ਬਿਨਾਂ ਲਸਣ, ਪਿਆਜ਼, ਅਦਰਕ ਯੂਜ਼ ਕੀਤੇ ਹੋਏ 10 ਤੋਂ 12 ਮਿੰਟ ਦੇ ਵਿੱਚ ਬਣ ਕੇ ਰੈਡੀ ਹੋਣ ਵਾਲੀ ਭੁਜੀਆ ਜੀਰਾ ਆਲੂ ਦੀ ਰੈਸਿਪੀ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਫਟਾਫਟ ਅਗਰ ਤੁਸੀਂ ਕਿਤੇ ਜਾਣ ਲਈ ਲੇਟ ਹੁੰਦੇ ਹੋਵੋ ਤੇ ਇਹਨੂੰ ਤੁਸੀਂ ਬਣਾ ਕੇ ਔਰ ਆਪਣੇ ਲੰਚ ਬਾਕਸ ਵਿੱਚ ਪੈਕ ਕਰਕੇ ਲੈ ਕੇ ਜਾ ਸਕਦੇ ਹੋ। ਇੱਥੇ ਜਿਹੜੇ ਅਸੀਂ ਆਲੂ ਯੂਜ਼ ਕਰ ਰਹੇ ਹਾਂ, ਇਹਨਾਂ ਨੂੰ ਅਸੀਂ ਚੰਗੇ ਤਰੀਕੇ ਵਾਸ਼ ਕਰਾਂਗੇ ਔਰ ਇਹਨਾਂ ਦਾ ਬਿਨਾਂ ਛਿਲਕਾ ਉਤਾਰੇ ਅਸੀਂ ਆਲੂ ਅੱਜ ਬਣਾ ਕੇ ਰੈਡੀ ਕਰਾਂਗੇ। ਇਹ ਵਾਲੇ ਜੀਰਾ ਭੁਜੀਆ ਛਿਲਕੇ ਵਾਲੇ ਆਲੂ ਬਹੁਤ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੁੰਦੇ ਨੇ। ਇਹਨੂੰ ਤੁਸੀਂ ਆਪਣੇ ਆਫਿਸ ਟਾਈਮ ਲੰਚ ਬਾਕਸ 'ਚ ਲੈ ਕੇ ਜਾ ਸਕਦੇ ਹੋ ਜਾਂ ਫਿਰ ਕਿਤੇ ਵੀ ਤੁਸੀਂ ਜਾ ਰਹੇ ਹੋਵੋ, ਲੰਚ ਬਾਕਸ ਨਾਲ ਖੜਨਾ ਹੋਵੇ, ਉਦੋਂ ਤੁਸੀਂ ਨਾਲ ਲੈ ਕੇ ਜਾ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਆਲੂ ਨੂੰ ਚੌਪ ਕਰ ਲਾਂਗੇ। ਇੱਥੇ ਅਸੀਂ ਆਲੂ ਵਿੱਚ 3-4 ਸਲਾਈਸਿਸ ਕੱਟ ਪਾਤੇ ਨੇ। ਉਸ ਤੋਂ ਬਾਅਦ ਅਸੀਂ ਇਹਨੂੰ ਚੌਪ ਕਰਾਂਗੇ। ਬਿਲਕੁਲ ਛੋਟਾ ਛੋਟਾ ਅਸੀਂ ਇਹਨਾਂ ਨੂੰ ਚੌਪ ਕਰਨਾ ਹੈ, ਬਰੀਕ ਔਰ ਬਿਲਕੁਲ ਛੋਟਾ ਇਸ ਤਰੀਕੇ ਚੌਪ ਕਰਨਾ ਹੈ, ਬਹੁਤ ਜ਼ਿਆਦਾ ਮੋਟਾ ਨਹੀਂ ਚੌਪ ਕਰਨਾ। ਅਗਰ ਇਸ ਤਰੀਕੇ ਬਰੀਕ ਚੌਪ ਕਰੋਗੇ ਨਾ, ਫੇਰ ਹੀ ਆਲੂ ਬਿਲਕੁਲ ਜਲਦੀ ਬਣ ਕੇ ਰੈਡੀ ਹੋਣਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਛੋਟੇ ਅਸੀਂ ਆਲੂ ਚੌਪ ਕਰ ਰਹੇ ਹਾਂ। ਇਸ ਤਰੀਕੇ ਦੇ ਹੀ ਆਲੂ ਚੌਪ ਹੋਣੇ ਚਾਹੀਦੇ ਨੇ। ਇਹਨਾਂ ਨੂੰ ਚੌਪ ਕਰਨ ਤੋਂ ਬਾਅਦ ਅਸੀਂ ਇੱਕ ਵਾਰੀ ਹੋਰ ਵਾਸ਼ ਕਰਾਂਗੇ ਤਾਂ ਕਿ ਇਹ ਚੰਗੇ ਤਰੀਕੇ ਸਾਫ਼ ਹੋ ਜਾਣ ਔਰ ਇਹਨਾਂ ਵਿੱਚ ਬਿਲਕੁਲ ਵੀ ਕਿਰਕ ਨਾ ਰਵੇ। 3-4 ਵਾਰੀ ਪਾਣੀ ਬਦਲ ਕੇ ਤੁਸੀਂ ਇਹਨਾਂ ਨੂੰ ਵਾਸ਼ ਕਰ ਸਕਦੇ ਹੋ। ਅਗਰ ਤੁਸੀਂ ਚੌਪ ਕਰਨ ਤੋਂ ਬਾਅਦ ਇਹਨਾਂ ਨੂੰ ਵਾਸ਼ ਨਹੀਂ ਕਰੋਗੇ, ਫਿਰ ਜਦੋਂ ਤੁਸੀਂ ਇਹਨਾਂ ਨੂੰ ਬਣਾ ਕੇ ਖਾਓਗੇ, ਫਿਰ ਇਹਦੇ ਵਿੱਚ ਕਿਰਕ ਆਏਗੀ, ਜੋ ਕਿ ਖਾਣ ਵਿੱਚ ਬਹੁਤ ਜ਼ਿਆਦਾ ਬੇਕਾਰ ਲੱਗਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਚੌਪ ਕਰਨ ਤੋਂ ਬਾਅਦ ਅਸੀਂ ਇਹਨੂੰ ਵਾਸ਼ ਕੀਤਾ ਹੈ, ਪਾਣੀ ਕਿੰਨਾ ਜ਼ਿਆਦਾ ਗੰਦਾ ਹੋ ਚੁੱਕਿਆ ਹੈ। ਅਸੀਂ ਇਹਨੂੰ 3-4 ਵਾਰੀ ਪਾਣੀ ਚੋਂ ਬਦਲ ਕੇ ਵਾਸ਼ ਕਰਾਂਗੇ, ਫਿਰ ਸਾਡੇ ਆਲੂ ਬਿਲਕੁਲ ਵਧੀਆ ਤਰੀਕੇ ਸਾਫ਼ ਹੋ ਜਾਣਗੇ। ਅਸੀਂ ਇਹਦਾ ਬਿਨਾਂ ਛਿਲਕਾ ਰਿਮੂਵ ਕੀਤੇ ਇਹਨੂੰ ਬਣਾ ਰਹੇ ਹਾਂ, ਇਸ ਕਰਕੇ ਇਹਨੂੰ ਇੰਨੀ ਵਾਰੀ ਵਾਸ਼ ਕਰਨ ਦੀ ਜ਼ਰੂਰਤ ਪੈ ਰਹੀ ਹੈ। ਅਗਰ ਤੁਸੀਂ ਛਿਲਕਾ ਰਿਮੂਵ ਕਰਕੇ ਬਣਾਓਗੇ, ਫਿਰ ਤੁਸੀਂ ਇਹਨੂੰ ਨਾਰਮਲੀ 2-3 ਵਾਰੀ ਵਾਸ਼ ਕਰ ਸਕਦੇ ਹੋ। ਸੋ ਇੱਥੇ ਅਸੀਂ ਪਾਣੀ ਬਦਲ ਬਦਲ ਕੇ ਆਲੂ ਨੂੰ ਚੰਗੇ ਤਰੀਕੇ ਵਾਸ਼ ਕਰਕੇ ਇੱਕ ਪਲੇਟ 'ਚ ਟ੍ਰਾਂਸਫਰ ਕਰ ਲਿਆ ਹੈ। ਹੁਣ ਅਸੀਂ ਪੈਨ ਵਿੱਚ 3 ਟੇਬਲ ਸਪੂਨ ਆਇਲ ਐਡ ਕੀਤਾ ਹੈ। ਆਇਲ ਜਦੋਂ ਚੰਗੇ ਤਰੀਕੇ ਗਰਮ ਹੋ ਗਿਆ, ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਜੀਰਾ ਐਡ ਕੀਤਾ ਹੈ। ਜੀਰਾ ਰੋਸਟ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਜਿਹੜੇ ਆਲੂ ਚੌਪ ਕਰਕੇ ਰੱਖੇ ਨੇ, ਉਹਨਾਂ ਨੂੰ ਐਡ ਕਰਾਂਗੇ। ਭੁਜੀਆ ਆਲੂ ਬਣਾਉਣ ਲਈ ਹਮੇਸ਼ਾ ਛਿਲਕੇ ਵਾਲੇ ਹੀ ਆਲੂ ਯੂਜ਼ ਕਰਨੇ ਚਾਹੀਦੇ ਨੇ ਔਰ ਇਹਦੇ ਵਿੱਚ ਅਸੀਂ ਸਰੋਂ ਦਾ ਤੇਲ ਯੂਜ਼ ਕੀਤਾ ਹੈ। ਸਰੋਂ ਦੇ ਤੇਲ ਵਿੱਚ ਇਹ ਬਹੁਤ ਜ਼ਿਆਦਾ ਟੇਸਟੀ ਔਰ ਕ੍ਰਿਸਪੀ ਬਣ ਕੇ ਰੈਡੀ ਹੁੰਦੇ ਨੇ। ਹੁਣ ਜਿਹੜੇ ਅਸੀਂ ਆਲੂ ਚੌਪ ਕਰਕੇ ਰੱਖੇ ਨੇ, ਉਹਨਾਂ ਨੂੰ ਅਸੀਂ ਪੈਨ ਵਿੱਚ ਐਡ ਕਰਾਂਗੇ ਔਰ ਆਇਲ ਦੇ ਨਾਲ ਚੰਗੇ ਤਰੀਕੇ ਮਿਕਸ ਕਰਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਹਾਫ ਟੇਬਲ ਸਪੂਨ ਨਮਕ ਐਡ ਕਰਾਂਗੇ ਔਰ ਨਮਕ ਐਡ ਕਰਨ ਤੋਂ ਬਾਅਦ ਚੰਗੇ ਤਰੀਕੇ ਮਿਕਸ ਕਰਕੇ ਢੱਕ ਕੇ ਪਕਾਵਾਂਗੇ। ਪਹਿਲਾਂ ਸਿਰਫ ਨਮਕ ਹੀ ਐਡ ਕਰਨਾ ਹੈ, ਹੋਰ ਕੋਈ ਸਪਾਈਸਿਸ ਨਹੀਂ ਐਡ ਕਰਨੀਆਂ। ਹੁਣ ਅਸੀਂ ਇਹਨੂੰ ਮਿਕਸ ਕਰਤਾ ਔਰ ਇਹਨੂੰ ਅਸੀਂ ਢੱਕ ਕੇ ਪੂਰੇ 5 ਮਿੰਟ ਲਈ ਪਕਾ ਲੈਂਦੇ ਆ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਹਰੀਆਂ ਮਿਰਚਾਂ ਐਡ ਕਰਾਂਗੇ ਔਰ ਧਨੀਆ ਐਡ ਕਰਾਂਗੇ। ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਅੱਛਾ ਆਉਂਦਾ ਹੈ। ਮਿਰਚਾਂ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਅਸੀਂ ਇੱਥੇ 3 ਮਿਰਚਾਂ ਐਡ ਕਰ ਰਹੇ ਹਾਂ, ਤੁਸੀਂ ਅਗਰ ਘੱਟ ਖਾਂਦੇ ਹੋ ਤੇ 2 ਮਿਰਚਾਂ ਐਡ ਕਰ ਸਕਦੇ ਹੋ। ਔਰ ਧਨੀਏ ਨੂੰ ਵੀ ਅਸੀਂ ਚੰਗੇ ਤਰੀਕੇ ਚੁੱਗ ਕੇ ਔਰ ਚੌਪ ਕਰਕੇ ਰੱਖ ਲੈਂਦੇ ਆ। ਧਨੀਆ ਅਸੀਂ ਇਸ ਕਰਕੇ ਚੁਗਦੇ ਪਏ ਆ ਕਿਉਂਕਿ ਇਹਦੇ ਵਿੱਚ ਅਸੀਂ ਸਿਰਫ ਪੱਤੇ ਐਡ ਕਰਨੇ ਨੇ, ਧਨੀਏ ਦੀਆਂ ਡੰਡੀਆਂ ਨਹੀਂ ਐਡ ਕਰਨੀਆਂ। ਸੋ ਇੱਥੇ ਅਸੀਂ ਪੱਤੇ ਚੁਗਣ ਤੋਂ ਬਾਅਦ ਇਹਨੂੰ ਚੰਗੇ ਤਰੀਕੇ ਚੌਪ ਕਰ ਲਿਆ ਔਰ ਹਰੀਆਂ ਮਿਰਚਾਂ ਨੂੰ ਵੀ ਅਸੀਂ ਚੌਪ ਕਰ ਲਾਂਗੇ। ਸੋ ਇੱਥੇ ਸਾਡੇ 5 ਮਿੰਟ ਕੰਪਲੀਟ ਹੋ ਚੁੱਕੇ ਨੇ ਔਰ ਸਾਡੇ ਅੱਧੇ ਆਲੂ ਪੱਕ ਚੁੱਕੇ ਨੇ। ਹੁਣ ਇਹਦੇ ਵਿੱਚ ਅਸੀਂ ਸਪਾਈਸੀਜ਼ ਐਡ ਕਰਾਂਗੇ ਔਰ ਸਪਾਈਸੀਜ਼ ਐਡ ਕਰਨ ਤੋਂ ਬਾਅਦ 5 ਮਿੰਟ ਹੋਰ ਪਕਾਵਾਂਗੇ ਔਰ ਸਾਡੇ ਆਲੂ ਬਣ ਕੇ ਰੈਡੀ ਹੋ ਜਾਣਗੇ। ਇੱਥੇ ਅਸੀਂ ਹਾਫ ਟੇਬਲ ਸਪੂਨ ਤੋਂ ਵੀ ਘੱਟ ਹਲਦੀ ਐਡ ਕੀਤੀ, ਪਿੰਚ ਕੁ ਅਸੀਂ ਇਹਦੇ ਵਿੱਚ ਲਾਲ ਮਿਰਚ ਐਡ ਕੀਤੀ ਔਰ ਪਿੰਚ ਕੁ ਇਹਦੇ ਵਿੱਚ ਅਸੀਂ ਡੇਗੀ ਮਿਰਚ ਵੀ ਐਡ ਕੀਤੀ ਹੈ। ਸਪਾਈਸਿਸ ਬਹੁਤ ਜ਼ਿਆਦਾ ਘੱਟ ਐਡ ਕਰਨੀਆਂ ਨੇ, ਇਹਦੇ ਵਿੱਚ ਜ਼ਿਆਦਾ ਸਪਾਈਸਿਸ ਐਡ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਹੁਣ ਜਿਹੜੀਆਂ ਅਸੀਂ ਹਰੀਆਂ ਮਿਰਚ ਚੌਪ ਕਰਕੇ ਰੱਖੀਆਂ ਸੀ, ਉਹ ਐਡ ਕਰਾਂਗੇ ਔਰ ਨਾਲ ਹੀ ਧਨੀਆ ਚੌਪ ਕਰਕੇ ਐਡ ਕੀਤਾ ਵਾ। ਤਾਂ ਹੁਣ ਇਹਨੂੰ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੇ ਤਰੀਕੇ ਮਿਕਸ ਕਰਾਂਗੇ ਔਰ 5 ਮਿੰਟ ਤੱਕ ਪਕਾ ਲਾਂਗੇ ਔਰ ਸਾਡੇ ਭੁਜੀਆ ਆਲੂ ਬਿਲਕੁਲ 10 ਮਿੰਟ 'ਚ ਬਣ ਕੇ ਰੈਡੀ ਹੋ ਜਾਣਗੇ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀ, 10 ਤੋਂ 12 ਮਿੰਟ ਦੇ ਅੰਦਰ ਅੰਦਰ ਇਹ ਬਣ ਕੇ ਰੈਡੀ ਹੋ ਜਾਂਦੇ ਨੇ। ਇਹਨਾਂ ਨੂੰ ਅਸੀਂ ਦੁਬਾਰਾ ਢੱਕ ਕੇ ਹੀ ਪਕਾਉਣਾ ਹੈ ਤਾਂ ਕਿ ਜਲਦੀ ਪੱਕ ਜਾਣ। ਤਾਂ ਇੱਥੇ ਸਾਰੀਆਂ ਸਪਾਈਸਿਸ ਮਿਕਸ ਹੋ ਗਈਆਂ ਨੇ, ਹੁਣ ਇਹਨਾਂ ਨੂੰ ਅਸੀਂ ਢੱਕ ਦਿੰਨੇ ਔਰ 5 ਮਿੰਟ ਬਾਅਦ ਅਸੀਂ ਇਹਨੂੰ ਚੈੱਕ ਕਰਾਂਗੇ। ਸੋ ਇੱਥੇ ਪ੍ਰੋਪਰ 5 ਮਿੰਟਸ ਕੰਪਲੀਟ ਹੋ ਚੁੱਕੇ ਨੇ ਗਾਇਜ਼, ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਸਾਡੇ ਭੁਜੀਆ ਆਲੂ ਬਣ ਕੇ ਰੈਡੀ ਹੋਣ। ਇਸ ਤਰੀਕੇ ਜਦੋਂ ਤੁਹਾਨੂੰ ਕਿਤੇ ਜਲਦੀ ਹੋਵੇ ਜਾਣ ਦੀ, ਤੁਹਾਡੇ ਕੋਲ ਘੱਟ ਟਾਈਮ ਹੋਵੇ, ਉਦੋਂ ਤੁਸੀਂ ਇਹਨੂੰ ਬਣਾ ਕੇ ਆਪਣੇ ਲੰਚ ਬਾਕਸ ਵਿੱਚ ਪੈਕ ਕਰ ਸਕਦੇ ਹੋ। ਉੱਤੋਂ ਅਸੀਂ ਪਿੰਚ ਕ ਕਾਲੀ ਮਿਰਚੀ ਐਡ ਕਰਤੀ ਹੈ ਜਸਟ ਫਲੇਵਰ ਲਈ, ਉਹਦੇ ਨਾਲ ਫਲੇਵਰ ਅੱਛਾ ਆਉਂਦਾ ਹੈ ਔਰ ਪਿੰਚ ਕ ਹੀ ਅਸੀਂ ਇਹਦੇ ਵਿੱਚ ਕਾਲਾ ਨਮਕ ਵੀ ਐਡ ਕੀਤਾ ਹੈ। ਇਹਨਾਂ ਨੂੰ ਅਸੀਂ ਚੰਗੇ ਤਰੀਕੇ ਮਿਕਸ ਕਰ ਦਾਂਗੇ। ਸੋ ਇੱਥੇ ਸਾਡੇ ਝਟਪਟ ਬਣ ਕੇ ਰੈਡੀ ਹੋਣ ਵਾਲੇ ਭੁਜੀਆ ਆਲੂ ਬਣ ਕੇ ਰੈਡੀ ਹੋ ਗਏ ਨੇ। ਦੇਖ ਸਕਦੇ ਹੋ ਕਿੰਨੇ ਜ਼ਿਆਦਾ ਦੇਖਣ 'ਚ ਅੱਛੇ ਲੱਗ ਰਹੇ ਨੇ ਆਲੂ ਔਰ ਖਾਣ 'ਚ ਵੀ ਵਾਕਈ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਜਿਨ੍ਹਾਂ ਨੂੰ ਘੱਟ ਸਪਾਈਸੀਜ਼ ਔਰ ਘੱਟ ਚਟਪਟਾ ਖਾਣਾ ਪਸੰਦ ਹੈ ਨਾ, ਉਹ ਇਸ ਤਰੀਕੇ ਦੇ ਆਲੂ ਘਰ ਬਣਾ ਕੇ ਤੇ ਖਾ ਸਕਦੇ ਨੇ ਲੰਚ ਟਾਈਮ ਜਾਂ ਫਿਰ ਬਾਕਸ 'ਚ ਵੀ ਲੈ ਕੇ ਜਾ ਸਕਦੇ ਨੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਹੈ। ਸੋ ਇਹਨੂੰ ਅਸੀਂ ਹੁਣ ਇੱਕ ਕੌਲੀ 'ਚ ਟ੍ਰਾਂਸਫਰ ਕਰ ਲੈਂਦੇ ਆ। ਜਦੋਂ ਵੀ ਤੁਸੀਂ ਇਹਨੂੰ ਬਣਾ ਕੇ ਟਰਾਈ ਕਰੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੇ ਲੱਗੇ ਆ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ। ਔਰ ਜਿਨ੍ਹਾਂ ਨੇ ਸਾਡਾ ਚੈਨਲ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਉਹ ਵੀ ਜਲਦੀ ਜਲਦੀ ਜਾਓ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ daily daily new new videos enjoy ਕਰੋ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਬਾਏ।